ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਅਰਸ਼ ਦੇ ਕੋਲ। ਸੋ ਜਿੱਦਾਂ ਕਿ ਦੋਸਤੋ ਪਸ਼ੂ ਵਪਾਰ ਦਾ ਕੰਮ ਆ ਵੀਰ ਦਾ, ਤੇ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਪਸ਼ੂ ਆਉਂਦੇ ਆ। ਸੋ ਬਾਕੀ ਸਮੇਂ-ਸਮੇਂ ਨਾਲ ਤੁਸੀਂ ਸੰਪਰਕ ਬਣਾ ਕੇ ਆਪਣਾ ਰੱਖ ਸਕਦੇ ਜੀ, ਠੀਕ ਹੈ ਜੀ।
ਪਰੇ ਹੋਏ ਚੱਡੇ ਮੜੇ ਹੋ ਗਏ।
ਅੱਜ ਦੋਸਤੋ ਇਸ ਕਵਰ ਦੇ ਵਿੱਚ ਆਪਾਂ ਤੁਹਾਨੂੰ 3 ਨਗ ਟੋਟਲ ਦਿਖਾਉਣੇ ਆ। ਇੱਕ ਮੱਝ ਦਿਖਾ ਦਾਂਗੇ ਦੋਸਤੋ, ਸੂਈ ਸਵਾਈ ਆ। 2 ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ। ਦੁੱਧ ਦਾ ਰੇਟ ਭਾਅ ਪੜਤਾ ਬਿਲਕੁਲ ਆਪਾਂ ਵੀਰ ਅਰਸ਼ ਦੇ ਨਾਲ ਪੂਰੀ ਗੱਲਬਾਤ ਕਰ ਲੈਂਦੇ ਆ। ਸੋ ਪੂਰੀ ਇਨਫੋਰਮੇਸ਼ਨ ਲੈ ਕੇ ਹਰ ਵਾਰ ਦੀ ਤਰ੍ਹਾਂ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਦੋਸਤੋ 23 ਨਵੰਬਰ ਨੂੰ ਇਹ ਆਪਾਂ ਕਵਰੇਜ ਕਰਦੇ ਆ, ਸਮਾਂ ਕੋਈ ਮਾਰਨਿੰਗ ਦੇ 9:30 ਵਜੇ ਦਾ ਹੈਗਾ। ਸੋ ਬਾਕੀ ਇਸ ਝੋਟੀ ਦੀ ਦੋਸਤੋ ਚਵਾਈ ਇੱਕ ਟਾਈਮ ਦੀ ਜਿਹੜੀ ਆ ਬਿਲਕੁਲ ਤੁਹਾਨੂੰ ਨਾਲ ਆਪਾਂ ਚੱਲਦੀ ਕਰ ਦਿਆਂਗੇ, ਬਿਲਕੁਲ ਤਸੱਲੀ ਨਾਲ ਤੁਸੀਂ ਦੇਖ ਲਿਓ। ਵੀਡੀਓ ਨੂੰ ਫੁੱਲ ਕੰਪਲੀਟ ਇੱਕ ਵਾਰੀ ਜ਼ਰੂਰ ਦੇਖ ਲਿਆ ਕਰੋ। ਪੂਰੀ ਇਨਫੋਰਮੇਸ਼ਨ ਇਹਨਾਂ ਪਸ਼ੂਆਂ ਦੇ ਰਿਗਾਰਡਿੰਗ ਦੋਸਤੋ ਇਸ ਵੀਡੀਓ ਦੇ ਵਿੱਚ, ਇਸ ਕਵਰੇਜ ਵਿੱਚ ਆਪਾਂ ਦੇ ਦਈਦੀ ਆ ਤੁਹਾਨੂੰ। ਉਸ ਤੋਂ ਬਾਅਦ ਤੁਸੀਂ ਓਨਰ ਮਾਲਕ ਦੇ ਨਾਲ ਸੰਪਰਕ ਕਰਨਾ ਹੁੰਦਾ, ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਆਓ ਲੈਂਦੇ ਹਾਂ ਜਾਣਕਾਰੀ ਵੀਰ ਅਰਸ਼ ਦੇ ਨਾਲ ਗੱਲਬਾਤ ਕਰਕੇ। ਸਭ ਤੋਂ ਪਹਿਲਾਂ ਵੀਰ ਅਰਸ਼, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੇ?
ਚੰਗੇ ਚੰਗੇ ਅਰਸ਼, ਹੋਰ ਸੁਣਾਓ, ਠੀਕ ਠਾਕ?
ਚੜ੍ਹਦੀ ਕਲਾ, ਚੜ੍ਹਦੀ ਕਲਾ ਹੈ।
ਅੱਛਾ ਅਰਸ਼ ਭਾਈ, ਅੱਜ ਪਸ਼ੂ ਆਪਣੇ ਕੋਲ 3 ਵਿਕਾਊ ਆ।
ਹਾਂਜੀ ਹਾਂਜੀ
ਇੱਕ ਇਹ ਝੋਟੀ ਆਪਣੇ ਕੋਲ ਤੇ 2 ਵਹਿੜਾਂ ਨੇ।
ਹਾਂਜੀ, ਦੋ ਵਹਿੜਾਂ ਸੂਈਆਂ, ਇੱਕ ਆ ਝੋਟੀ ਸੂਈ ਆਪਣੇ ਤੋਂ ਜੀ।
ਠੀਕ ਆ, ਬਿਲਕੁਲ ਤਾਜ਼ੇ ਪਸ਼ੂ ਸੂਏ ਥੋੜ੍ਹੇ ਥੋੜ੍ਹੇ ਦਿਨਾਂ ਤੇ ਹੀ।
ਹਾਂਜੀ ਹਾਂਜੀ ਹਾਂਜੀ, ਤਾਜੇ ਜੀ।
ਠੀਕ ਹੈ ਜੀ। ਪਹਿਲੇ ਨੰਬਰ ਤੋਂ ਵੀਰ ਇੱਥੋਂ ਸਟਾਰਟ ਕਰ ਲਈਏ ਆਪਾਂ ਝੋਟੀ ਤੋਂ।
ਹਾਂਜੀ,
ਅਰਸ਼, ਕੀ ਡਿਟੇਲ ਆ ਇਸ ਝੋਟੀ ਦੀ ਵੀਰ?
ਇਹ ਸੰਧੂ ਸਾਹਿਬ ਇਹਨੂੰ ਸੂਈ ਨੂੰ ਅੱਜ 15 ਕੁ ਦਿਨ ਹੋ ਗਏ ਜੇ, ਤੇ 10 ਕਿਲੋ ਦੁੱਧ ਦੇ ਥੱਲੇ ਤਿਆਰ ਜੇ, ਜਿਹੜਾ ਆਪਾਂ ਆਪਦੇ ਘਰੋਂ ਦੋ ਟਾਈਮ ਐ ਚਵਾ ਦੇਣਾ।
ਠੀਕ ਹੈ ਜੀ, ਠੀਕ ਆ।
ਹਾਂਜੀ, ਦਿਨ 15 ਹੋ ਗਏ ਆ।
ਤੇ ਦਿਨ ਕਿੰਨੇ, 10 ਕੁ ਹੋਏ ਆ? ਦਿਨ 15, 10 ਕਿਲੋ ਬਿਲਕੁਲ ਐ ਨੈਟ ਹਾਜ਼ਰ ਆ।
ਹਾਂਜੀ ਹਾਂਜੀ ਹਾਂਜੀ, ਜਿਹੜਾ ਆਪਾਂ ਆਪਦੇ ਘਰੋਂ ਚਵਾ ਦੇਣਾ ਜੇ।
ਕੋਈ ਵੀਰ ਆਨਲਾਈਨ ਸੌਦਾ ਕਰਦਾ ਪਿਆ, ਕੋਈ 10 ਦਾ 8 9 ਦਾ ਨਹੀਂ ਨਿਕਲਦਾ।
ਨਹੀਂ ਨਿਕਲਦਾ ਜੀ।
ਠੀਕ ਹੈ ਜੀ,
ਹਾਂ, ਸਾਡੇ ਘਰੇ ਕਰੀਆਂ ਅਗਲਾ ਤਸੱਲੀ ਕਰਕੇ ਖੜੇ ਗਾਂ ਅਗਲੇ ਦੇ ਪਾਏ ਦਾ ਜੀ।
ਬਿਲਕੁਲ। ਉਹ ਤਾਂ ਅਰਸ਼ ਆਪਾਂ ਹਰ ਵਾਰੀ ਕਹਿੰਦੇ ਆ ਵੀ ਚਲੋ ਕੋਈ ਭੈਣ ਭਰਾ ਇੱਥੇ ਆਵੇ, 2 ਟਾਈਮ ਚੋਵੇ ਆਪਦੀ।
ਹਾਂਜੀ ਹਾਂਜੀ, ਭਾਵੇਂ ਕੋਈ 2 ਦਿਨ ਰਵੇ, ਭਾਵੇਂ ਕੋਈ 3 ਦਿਨ ਰਵੇ।
ਤੇ ਬੱਚਾ ਮਗਰ ਇਹਦੇ ਕੱਟੀ, ਮਗਰ ਕੱਟੀ ਆ ਫੀਮੇਲ ਕਾਫ, ਮਗਰ ਕੱਟਾ ਹੈ।
ਕੱਟਾ ਕੱਟਾ ਕੱਟਾ। ਹਾਂਜੀ,
ਠੀਕ ਹੈ। ਤੇ ਚਵਾ ਪਸਮਾ ਦੀ ਓਕੇ ਰਿਪੋਰਟ।
ਮੈਂ ਨਾ ਥਣਾ ਥੁਣਾ ਦੀ ਤੇ ਗਰੰਟੀ ਹੋਊਗੀ ਨਾ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਬਾਕੀ ਸਿੰਗਾ ਸੁੰਗਾ ਦੀ ਇੱਕ ਵਾਰੀ ਬਣਤਰ ਤੁਸੀਂ ਦੇਖ ਲਓ ਤਸੱਲੀ ਦੇ ਨਾਲ, ਥੋੜ੍ਹਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਆ। ਫੇਸ ਕੁਆਲਿਟੀ ਵੇਖ ਲਓ। ਤੇ ਬਾਕੀ 2 ਡੰਗ ਕੋਈ ਵੀਰ ਚੋਲੇ 10 ਕਿਲੋ ਵੀਰਾਂ ਦਾ ਵੀ ਜਿਹੜਾ ਕੋਈ ਘਰੇ ਆ ਰਿਹਾ 10 ਕਿਲੋ ਤੁਸੀਂ ਚਵਾਈ ਕਰ ਸਕਦੇ ਜੇ ਘਰ ਆਣ ਕੇ। ਕੋਈ ਵੀਰ ਆਨਲਾਈਨ ਸੌਦਾ ਕਰਦਾ ਪਿਆ, ਕੋਈ ਪਾਈਆ ਅੱਧਾ ਕਿਲੋ ਦੋਸਤੋ ਘੱਟ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। ਸੋ ਬਾਕੀ ਜਿਹੜਾ ਵੀਰ ਇੱਥੇ ਪਹੁੰਚ ਜੂਗਾ ਤਸੱਲੀ ਕਰ ਲਓਗੇ ਦੋਸਤੋ, ਉਸ ਤੋਂ ਵੱਡੀ ਆਪਾਂ ਕਹਿੰਦੇ ਆ ਵੀ ਕੋਈ ਵੀ ਮਿਸਾਲ ਨਹੀਂ ਹੁੰਦੀ, ਕੋਈ ਵੀ ਗਰੰਟੀ ਤਸੱਲੀ ਨਹੀਂ ਹੁੰਦੀ ਗੀ। ਪਰ ਫਿਰ ਵੀ ਕੋਈ ਵੀਰ ਜਿਹੜਾ ਆਪਦੇ ਟਾਈਮ 'ਚੋਂ ਟਾਈਮ ਕੱਢ ਕੇ ਆ ਸਕਦਾ ਜ਼ਰੂਰ ਆ ਜੇ। ਜਿਹੜਾ ਕੋਈ ਵੀਰ ਦੂਰ ਦੁਰਾਡੇ ਬੈਠਾ ਆਨਲਾਈਨ ਸੌਦਾ ਕਰਨਾ ਚਾਹੁੰਦਾ, ਇੱਕ ਅੱਧੇ ਟਾਈਮ ਦੀ ਤੁਸੀਂ ਵੀਡੀਓ ਕਾਲ ਤੇ ਚਵਾਈ ਤਸੱਲੀ ਕਰ ਲਿਓ, ਠੀਕ ਆ। ਤੇ ਦਿਖਾ ਦਿਓ ਮਾੜਾ ਜਿਹਾ ਅਰਸ਼, ਖੋਲ ਕੇ ਤੋੜ ਕੇ ਦਿਖਾ ਦਈਏ।
ਹਾਈਟ ਕੱਦ ਦੀ ਦੋਸਤੋ ਸੋਹਣੀ ਆ, ਠੀਕ ਆ ਜੀ। ਮੀਡੀਅਮ ਤੋਂ ਥੋੜਾ ਜਿਹਾ ਪਲੱਸ ਹਾਈਟ ਆ, ਵੇਲ ਬੂਲ ਚੰਗੀ ਆ। ਆਰਡਰ ਦੀ ਕੁਆਲਿਟੀ ਬਿਲਕੁਲ ਤੁਸੀਂ ਨੋਟ ਕਰ ਸਕਦੇ ਜੇ, ਬਿਲਕੁਲ ਨਖੇੜ ਆਪਸੀ ਥਾਣਾ ਦਾ ਸੋਹਣਾ ਹੈਗਾ, ਠੀਕ ਆ। ਸੋ ਥੋੜਾ ਜਿਹਾ ਨੇੜੇ ਤੋਂ ਦਿਖਾ ਦਿੰਨੇ ਆ ਜੀ ਹੋਰ। ਆ ਦੇਖੋ, ਤੇ ਇੱਕ ਵਾਰੀ ਹੋਰ ਘੁਮਾ ਦਿਓ ਅਰਸ਼, ਇੱਕ ਵਾਰੀ ਹੋਰ ਘੁਮਾ ਦਿਆ ਜੀ। ਤੇ ਬਾਕੀ ਚਵਾਈ ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਅਰਸ਼ ਬਰਾਬਰ ਬਿਲਕੁਲ।
ਮੈਂ ਨਾ ਸੰਧੂ ਸਾਹਿਬ ਥਣਾ ਥੁਣਾ ਦੀ ਤੇ ਗਰੰਟੀ ਹੋਊਗੀ ਨਾ।
ਠੀਕ ਹੈ ਭਰਾ। ਸੋ ਬਾਕੀ ਦੋਸਤੋ ਚਵਾਈ ਵਾਲੇ ਪਾਸਿਓਂ ਵੀਰਾਂ ਦਾ ਤਸੱਲੀ ਆ, ਲੇਵਾ ਹਵਾਨਾ ਬਿਲਕੁਲ ਇੱਕ ਸਾਰ ਵਿਖਾਉਂਦੀ ਆ ਬੈਕ ਸਾਈਡ ਤੋਂ ਜੇਕਰ ਆਪਾਂ ਦੇਖੀਏ, ਠੀਕ ਆ। ਤੇ ਬਾਕੀ ਓਵਰਆਲ ਜਿੰਨੀ ਹੈਗੀ ਆ ਝੋਟੀ ਬਿਲਕੁਲ ਤੁਹਾਡੇ ਸਾਹਮਣੇ ਆ, ਦੂਜਾ ਸੂਆ ਸੂਈ ਆ, ਠੀਕ ਆ। ਅਰਸ਼ ਕਿੰਨਾ ਮੁੱਲ ਕਰਦੇ ਆ ਵੀਰਾਂ ਦਾ?
ਮੁੱਲ ਇਹਦਾ ਸੰਧੂ ਸਾਹਿਬ ਕਰਦੇ 72,000 ਰੁਪਿਆ।
ਹਾਂਜੀ।
ਜੈਸ ਨੂੰ 67,000 ਦੀ ਝੋਟੀ ਦਵਾਂਗੇ, ਉਹਦੇ ਵਿੱਚੋਂ ਥੋੜਾ ਘਣਾ ਮਾਨਤਾਨ ਕਰ ਦਾਂਗੇ।
67,000 ਦੀ।
ਹਾਂਜੀ।
ਠੀਕ ਆ।
ਹਾਂਜੀ।
ਇੱਕ ਵਾਰੀ ਥੋੜਾ ਜਿਹਾ ਨੇੜੇ ਤੋਂ ਆਪਾਂ ਥਣ ਜ਼ਰੂਰ ਵਿਖਾ ਦਿੰਦੇ ਆ।
ਹਾਂਜੀ ਹਾਂਜੀ।
ਥੋੜਾ ਨੇੜੇ ਤੋਂ ਥਣ ਜ਼ਰੂਰ ਵਿਖਾ ਦਿਓ, ਠੀਕ ਆ ਜੀ। ਸੱਜੀ ਖੱਬੀ ਬਹਿਣੀ ਤੋਂ ਤੇ ਬੈਕ ਸਾਈਡ ਤੋਂ ਇੱਕ ਵਾਰ ਦੋਸਤੋ ਜਿੰਨਾ ਵੀ ਤਸੱਲੀ ਨਾਲ ਤੁਸੀਂ ਥਣ ਜ਼ਰੂਰ ਦੇਖ ਲਿਓ। ਆਹ ਆਰਡਰ ਦੀ ਕੁਆਲਿਟੀ ਆ, ਠੀਕ ਆ ਜੀ, ਬੈਕ ਸਾਈਡ ਤੋਂ, ਠੀਕ ਆ ਜੀ। ਤੇ ਆਹ ਜਿਹੜਾ ਉਲਟ ਬਹਿਣੀ ਵਾਲੇ ਪਾਸਿਓਂ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ। ਠੀਕ ਆ ਅਰਸ਼ ਵੀਰੇ, ਇਸ ਤੋਂ ਬਾਅਦ ਆਪਣੇ ਕੋਲ ਦੋ ਵਹਿੜਾਂ ਵਿਕਾਊ ਆ।
ਹਾਂਜੀ ਹਾਂਜੀ ਸੰਧੂ ਸਾਹਿਬ,
ਬਿਲਕੁਲ ਤਾਜ਼ੀਆਂ ਸੂਈਆਂ ਦੋ ਵਹਿੜਾਂ।
ਹਾਂਜੀ।
ਤੇ ਪਹਿਲੇ ਨੰਬਰ ਤੇ ਸਾਹੀਵਾਲ ਆ ਗਈ ਹੈ।
ਨਹੀਂ, ਇਹ ਜਰਸੀ ਤੇ ਸਾਹੀਵਾਲ ਕ੍ਰਾਸ ਜੇ, ਬਹੁਤ ਜ਼ਿਆਦਾ ਠੰਡੀ ਧੀਰੀ ਬੈਠ ਜੇ।
ਠੀਕ ਹੈ ਜੀ।
ਹਾਂਜੀ, ਆ ਵੇਖੋ, ਇਦਾਂ ਹੀ ਭਾਵੇਂ ਬਹਿ ਜਾ ਸੰਧੂ ਸਾਹਿਬ।
ਲਓ ਜੀ, ਜਰਸੀ ਤੇ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ, ਠੀਕ ਆ। ਤੇ ਟਾਈਮ ਕਿੰਨਾ ਕੁ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਸੰਧੂ ਸਾਹਿਬ ਸੂਈ ਨੂੰ ਅੱਜ 9-10 ਦਿਨ ਹੋ ਗਏ ਜੇ। ਆ ਮਗਰ ਵੱਛਾ ਜੇ।
ਲਓ ਜੀ, ਮਗਰ ਵੱਛਾ ਦੋਸਤੋ, ਠੀਕ ਆ। 9-10 ਦਿਨਾਂ ਦੀ ਸੂਈ ਆ, ਵੱਛਾ ਮਗਰ ਆ। ਸੂਆ ਕਿੰਨਵਾਂ, ਤੀਜਾ?
ਸੂਆ ਤੀਜਾ ਜੀ। ਕਹਿਣ ਨੂੰ ਐਵੇਂ ਦੂਜਾ ਕਰੀ ਜੀ, ਕੋਈ ਫਾਇਦਾ ਨਹੀਂ ਜੀ।
ਲਓ ਜੀ। ਆ ਲਓ।
ਬਾਕੀ ਠੰਡੀ ਧੀਰੀ ਬੜੀ ਜੇ, ਵੇਖੋ।
ਲਓ ਜੀ, ਸੂਆ ਤੀਜਾ ਮੰਨ ਕੋਈ ਸਕਦਾ ਵੀਰ, ਠੀਕ ਆ। 10 ਕੁ ਦਿਨਾਂ ਦੀ ਸੂਈ ਆ। ਤੇ ਅਰਸ਼ ਹੁਣ ਦੁੱਧ ਕਿੰਨੇ ਕੁ ਤੇ ਚੱਲ ਰਹੀ ਹੈ?
ਦੁੱਧ ਦੇ ਥੱਲੇ ਸੰਧੂ ਸਾਹਿਬ 16 ਲੀਟਰ ਜਿਹੜਾ ਆਪਾਂ ਆਪਦੇ ਘਰੋਂ ਚਵਾ ਦੇਣਾ।
16 ਲੀਟਰ
ਹਾਂਜੀ, ਗਾਂ ਅਗਲੇ ਦੇ ਪਾਏ ਦਾ ਜੀ।
ਮੌਜੂਦ ਆ ਜਿਹੜਾ ਆਪਣੇ ਕੋਲ ਬਿਲਕੁਲ।
ਹਾਂਜੀ, ਜਿਹੜਾ ਆਪਣੇ ਕੋਲ ਮੌਜੂਦ ਜੀ।
ਠੀਕ ਆ ਜੀ।
ਹਾਂਜੀ।
16 ਲੀਟਰ ਦੋਸਤੋ ਜਿਹੜਾ ਬਿਲਕੁਲ ਮਿਲ ਕੇ ਦੇ ਥੱਲੇ ਹਾਜ਼ਰ ਆ। ਸੋ ਬਾਕੀ ਥਣ ਥੂਣ ਦਾ ਨਖੇੜ ਤੁਸੀਂ ਜ਼ਰੂਰ ਦੇਖ ਲਓ।
ਇਹ ਸੰਧੂ ਸਾਹਿਬ ਤੂੜੀ ਤਾੜੀ ਪੈਂਦੀ, ਉਹ ਛਟਾਲੇ ਹੋ ਗਏ, ਦੁੱਧ 20 ਕਿਲੋ ਕਰੂਗੀ।
ਠੀਕ ਹੈ ਜੀ, ਠੀਕ ਹੈ।
ਠੀਕ ਆ, ਸੂਆ ਕੋਈ ਵੀਰ ਤੀਜਾ ਮੰਨ ਸਕਦਾ, ਠੀਕ ਆ। ਬਾਕੀ ਚਵਾਈ ਦੀ ਚੰਗੀ ਆ,
ਮੈਂ ਨਾ ਥਣਾ ਥੁਣਾ ਦੀ ਤੇ ਗਰੰਟੀ ਹੋਊਗੀ ਨਾ।
ਚਾਰੇ ਥਣ ਪੂਰੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਖੋਲ ਕੇ ਤੋਰ ਦੋ ਅਰਸ਼। ਸੋ ਸੂਆ ਦੋਸਤੋ ਕੋਈ ਵੀਰ ਤੀਜਾ ਮੰਨ ਸਕਦਾ, ਠੀਕ ਆ। ਤੇ ਜਰਸੀ ਸਾਹੀਵਾਲ ਕ੍ਰਾਸਿੰਗ ਦੇ ਵਿੱਚ ਆ, 10 ਕੁ ਦਿਨਾਂ ਦੀ ਸੂਈ ਆ, ਵੇਰਵਾ ਤੁਹਾਨੂੰ ਬਾਕੀ ਦੱਸ ਹੀ ਦਿੱਤਾ। ਸੋ ਨਰਖ ਪਰਖ ਤਸੱਲੀ ਤੁਸੀਂ ਆਣ ਕੇ ਕਰ ਲਈ। ਜੇਕਰ ਕੋਈ ਵੀਰ ਆਨਲਾਈਨ ਸੌਦਾ ਕਰਦਾ ਪਿਆ ਤੇ ਤੁਸੀਂ ਵੀਡੀਓ ਕਾਲ ਤੇ ਇੱਕ ਅੱਧੇ ਡੰਗ ਦੀ ਚਵਾਈ ਕਰਕੇ ਵੀ ਤਸੱਲੀ ਕਰ ਸਕਦੇ ਜੇ, ਠੀਕ ਆ। ਸੋ ਹਵਾਨਾ ਲੇਵਾ ਬਿਲਕੁਲ ਤੁਹਾਡੇ ਸਾਹਮਣੇ ਆ। ਅਡਰ ਦਾ ਸਾਈਜ਼ ਚਲੋ ਠੀਕ ਆ, ਜਿੰਨਾ ਵੀ ਹੈਗਾ ਕਰਮਾਂ ਵਾਲੀ ਦੇ ਲੱਗਾ, ਅਡਰ ਦੀ ਕੁਆਲਿਟੀ ਚੰਗੀ ਹੈ। ਮੋਟਾ ਗੁੱਲ ਥਣ ਆਹ ਦੇਖੋ, ਠੀਕ ਆ। ਅਰਸ਼ ਕਿੰਨਾ ਮੁੱਲ ਕਰਤਾ ਇਹਦਾ?
ਮੁੱਲ ਇਹਦਾ ਸੰਧੂ ਸਾਹਿਬ ਕਰਦੇ 55,000 ਰੁਪਈਆ। ਜੈਸ ਨੂੰ 52,000 ਦੀ ਵੱਛੀ ਦੇਵਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
52 ਚੋਂ।
ਹਾਂਜੀ।
ਠੀਕ ਹੈ ਜੀ,
ਬਾਕੀ ਐ ਅਗਲਾ ਵੀਰ ਆਪਦੀ ਤਸੱਲੀ ਕਰੇ, ਆਪਾਂ ਆਪਦੇ ਘਰੋਂ 16 ਕਿਲੋ ਦੁੱਧ ਬਣਾ ਦਾਂਗੇ ਜੀ।
ਠੀਕ ਆ, ਠੀਕ ਆ।
ਹਾਂਜੀ।
ਲਓ ਵੀ ਦੋਸਤੋ, 52,000 ਦੀ ਹਾਂ ਨਾ ਹੈਗੀ ਆ, ਠੀਕ ਆ। 55,000 ਡਿਮਾਂਡ, ਸੋ 52,000 ਦੀ ਲਾਸਟ ਲੈਣ ਦੇਣ, ਯੈਸ ਨੋ, ਠੀਕ ਆ।
ਬਾਕੀ ਠੰਡੀ ਧੀਰੀ ਬਹੁਤ ਜੇ।
ਤੇ ਬਾਕੀ ਵੈੜ ਤੁਸੀਂ ਦੇਖ ਲਈ ਹੈ ਪ੍ਰੋਪਰ, ਕੋਈ ਵੀਰ ਤਸੱਲੀ ਤੁਸੀਂ ਕਰ ਸਕਦਾ, ਠੀਕ ਆ। ਇਸ ਤੋਂ ਬਾਅਦ ਅਗਲੀ ਵੈੜ ਜਿਹੜੀ ਆਪਣੇ ਕੋਲ ਜਰਸੀ ਆ,
ਇਹ ਜਰਸੀ ਸੰਧੂ ਸਾਹਿਬ, ਇਹ ਬਹੁਤ ਜ਼ਿਆਦਾ ਠੰਡੀ ਧੀਰੀ ਆ ਵੇਖੋ।
ਠੀਕ ਹੈ ਜੀ। ਆ ਲਓ ਜੀ। ਅਰਸ਼ ਇਹਨੂੰ ਕਿੰਨਾ ਕੁ ਸਮਾਂ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਸੰਧੂ ਸਾਹਿਬ 6ਵਾਂ ਦਿਨ ਜਾਂ ਨਾੜੂ ਨਾਲ ਜਾਵੇ ਵੱਛੀ ਦੇ ਆਵੇ।
ਲਓ ਜੀ, ਮਗਰ ਵੱਛੀ ਆ ਗਈ।
ਹਾਂਜੀ।
ਲਓ ਮਗਰ ਵੱਛੀ ਆ ਦੋਸਤੋ, ਤੇ ਛੇਵਾਂ ਦਿਨ ਅੱਜ ਹੋ ਗਿਆ ਸੂਈ ਨੂੰ। ਥਣ ਪੂਰਾ ਲੰਬਾਈ ਦੇ ਵਿੱਚ ਮਾੜਾ ਵਿਖਾ ਦਿਓ ਇੱਕ ਸਾਈਡ ਤੋਂ। ਆਹ ਵੇਖੋ, ਆਹ ਦੇਖੋ ਜੀ। ਸੋ ਵਧੀਆ ਪੂਰਾ ਮੁੱਠੀ ਵਾਲਾ ਥਣ ਆ। ਤੇ ਚਵਾਈ ਹੁਣ ਧਾਰਾਂ ਕਿੰਨੀਆਂ ਮੌਜੂਦ ਆ?
ਇਹਦੇ ਥੱਲੇ ਸੰਧੂ ਸਾਹਿਬ ਆਪਾਂ ਆਪਦੇ ਘਰੋਂ 13 ਕਿਲੋ ਬੋਲਾ ਬਣਾ ਦਾਂਗੇ ਜੀ।
13 ਕਿਲੋ।
ਹਾਂਜੀ।
ਨਹੀਂ, ਅੱਜ ਪੰਜਵਾਂ ਦਿਨ, ਛੇਵਾਂ ਦਿਨ ਕਿ?
ਛੇਵਾਂ ਦਿਨ ਆ ਵੱਛੀ ਮਗਰ ਆਵੇ, ਨਾੜੂ ਨਾਲ ਜਾਵੇ।
ਲਓ ਜੀ, ਛੇਵਾਂ ਦਿਨ ਆ ਦੋਸਤੋ, ਠੀਕ ਆ। ਤੇ ਬੌਲਾ ਵੀਰਾਂ ਦਾ ਵੀ ਘੱਟੋ ਘੱਟ ਕਿੰਨਾ ਦੱਸਿਆ?
13 ਕਿਲੋ ਆਪਾਂ ਆਪਦੇ ਘਰੋਂ ਬਣਾ ਦਾਂਗੇ ਜੀ।
13 ਕਿਲੋ।
ਹਾਂਜੀ।
ਠੀਕ ਹੈ ਜੀ। ਸੋ 13 ਕਿਲੋ ਦੋਸਤੋ ਬੌਲਾ ਹੁਣ ਹਾਜ਼ਰ ਆ। ਕੋਈ ਵੀਰ ਬੌਲਾ ਮੰਨ ਸਕਦਾ, ਨਹੀਂ ਤਾਂ ਤੀਜਾ ਚੌਥਾ ਚੌਥੇ ਕੁ ਦਿਨ ਤੱਕ ਬੌਲਾ ਕੋਈ ਵੀਰ ਦੁੱਧ ਵੀ ਸਮਝ ਸਕਦਾ ਸਟਾਰਟਿੰਗ ਦੇ।
ਚਾਹੇ ਕੋਈ ਦੁੱਧ ਮੰਗ ਲਏ, ਚਾਹੇ ਕੋਈ ਬੋਲਾ ਮੰਨ ਲਏ, 13 ਕਿਲੋ ਆਪਾਂ ਆਪਦੇ ਘਰੋਂ ਚਵਾ ਦਾਂਗੇ ਜੀ।
ਬਿਲਕੁਲ। ਪਰਾਂ ਨੂੰ ਹਿੱਕ ਦਿਓ ਅਰਸ਼।
ਹਾਂਜੀ।
ਆਹ ਲਓ ਜੀ, ਹੋਰ ਹਿੱਕ ਦਿਓ, ਕਰ ਦਿਓ ਪਰਾਂ ਨੂੰ। ਠੀਕ ਆ, ਲਿਆਓ ਖੋਲ ਦਿਓ ਜੀ। ਸੋ ਮਗਰ ਵੀ ਵੱਛੀ ਆ ਦੋਸਤੋ, ਸੂਆ ਦੂਜਾ ਕੋਈ ਵੀਰ ਮੰਨ ਕੇ ਸੌਦਾ ਕਰ ਲੇ, ਠੀਕ ਆ। ਤੇ ਨਖੇੜ ਨਖੂੜ ਕਾਫੀ ਸੋਹਣਾ, ਵਿਰਲ ਕਾਫੀ ਸੋਹਣੀ ਆ ਥਣਾਂ ਦੀ, ਤੇ ਲੰਬਾਈ ਦੇ ਵਿੱਚ ਮੁੱਠੀ ਥਣ, ਮੂੰਹ ਛੇ ਦੰਦ ਹੈ, ਠੀਕ ਹੈ।
ਮੂੰਹੋਂ ਛਿੱਗੀ ਆ ਸੰਧੂ ਸਾਹਿਬ ਇਹ? ਹਾਂਜੀ।
ਆਹ ਤੋੜ ਦਿਓ, ਲੰਮਾ ਕੱਢ ਦਿਓ, ਕੋਈ ਨਹੀਂ। ਅਰਸ਼ ਤੋੜ ਦੋ ਲੰਮਾ। ਠੀਕ ਹੈ ਜੀ। ਸੋ ਆਰਡਰ ਦਾ ਸਾਈਜ਼ ਚੰਗਾ ਦੋਸਤੋ, ਜਿੱਦਾਂ ਕਿ ਬਿਲਕੁਲ ਇੱਕ ਸਟਾਰਟਿੰਗ ਜਿਹੜੀ ਆ 13 ਕੁ ਕਿਲੋ ਹੁਣ ਦੁੱਧ ਤੋਂ ਕੋਈ ਵੀਰ ਮੰਨ ਸਕਦਾ, ਸਟਾਰਟਿੰਗ ਜਿਹੜੀ ਆ 13 ਕਿਲੋ ਤੋਂ ਹੋਈ ਆ। ਬਾਕੀ ਅੱਗੇ ਚੰਗੀ ਸੇਵਾ ਤੇ ਦੋਸਤੋ ਕੋਈ ਵੀਰ ਦੁੱਧ ਵਧਾ ਸਕਦਾ ਆਪਦਾ, ਜਿੰਨੀ ਮਰਜ਼ੀ ਚੰਗੀ ਸੇਵਾ ਕਰ ਲਓਗੇ ਚੰਗਾ ਦੁੱਧ ਤੁਸੀਂ ਲੈ ਲਓਗੇ, ਠੀਕ ਆ। ਤੇ ਹਵਾਨੇ ਆਰਡਰ ਦੀ ਕੁਆਲਿਟੀ ਚੰਗੀ ਆ।
ਬਾਕੀ ਠੰਡੀ ਧੀਰੀ ਬਹੁਤ ਜ਼ਿਆਦੀ ਆ ਵੇਖੋ।
ਠੀਕ ਆ। ਅਰਸ਼ ਕਿੰਨਾ ਮੁੱਲ ਇਹਦਾ ਕੀਤਾ ਵੀਰ?
ਇਹਦਾ ਮੁੱਲ ਸੰਧੂ ਸਾਹਿਬ ਕਰਦੇ ਆਪਾਂ 48,000 ਰੁਪਿਆ।
ਹਾਂ।
ਜੈਸ ਨੋ 46,000 ਦੀ ਵਛੀ ਦੇਵਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ। ਹਾਂਜੀ ਹਾਂਜੀ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
46,000 ਦੀ ਹਾਂ ਨਾ।
ਬਾਕੀ ਅਜੇ 6ਵਾਂ 7ਵਾਂ ਦਿਨ ਹੀ ਆ, ਦੁੱਧ ਵਛੀ 16 17 ਕਿਲੋ ਆਰਾਮ ਨਾਲ ਦੇਈ ਜਾਊਗੀ ਜਦੋਂ ਸਟਾਲੇ ਸਟੂਲੇ ਹੋ ਗਏ। ਹਾਂਜੀ
ਬਿਲਕੁਲ ਜੀ। ਤੇ ਇੱਕ ਵਾਰੀ ਮਗਰ ਵੱਛੀ ਦੋਸਤੋ ਤੁਸੀਂ ਫੇਰ ਦੇਖ ਲਓ, ਠੀਕ ਆ। ਤੇ ਆਹ ਦੇਖੋ,
ਆ ਨਾੜੂ ਨਾਲ ਜੀ,
ਠੀਕ ਆ, ਆਹ ਫੇਸ ਕੁਆਲਿਟੀ ਹੈ, ਠੀਕ ਆ। ਅਰਸ਼ ਆਹ ਪਸ਼ੂ ਸੀ ਅੱਜ ਆਪਣੇ ਕੋਲ 3 ਨਗ, ਤੇ ਨੰਬਰ ਵੀਰ ਬੋਲ ਦਿਓ ਆਪਣੇ।
ਹਾਂਜੀ ਹਾਂਜੀ ਸੰਧੂ ਸਾਹਿਬ। 8699312660, 88728 71604।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਅੱਜ ਫਿਲਹਾਲ ਇਸ ਕਵਰੇਜ ਵਿੱਚ ਆਪਾਂ ਤੁਹਾਨੂੰ ਇਹ 3 ਨਗ ਦਿਖਾਉਣੇ ਸੀ ਬਾਈ ਅਰਸ਼ ਹੁਣਾਂ ਦੇ ਕੋਲ। ਪਿੰਡ ਸੁਰ ਸਿੰਘ ਤੁਸੀਂ ਖਾਸ ਵਿਜ਼ਿਟ ਕਰਨੀ ਆ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਠੀਕ ਆ। ਸੋ ਇੱਕ ਝੋਟੀ ਦਿਖਾਈ ਹੈ ਤੁਹਾਨੂੰ ਤੇ 2 ਵੈੜਾਂ ਨੇ, ਠੀਕ ਆ ਜੀ। ਆਲਮੋਸਟ ਪਸ਼ੂ ਜਿੰਨੇ ਵੀ ਆ ਸਾਰੇ ਸੂਏ ਸਵਾਏ ਆ। ਤਸੱਲੀ ਕੋਈ ਵੀਰ ਤੁਸੀਂ ਆਣ ਕੇ ਇੱਕ ਟੰਗ ਚੋ ਕੇ 2 ਟਾਈਮ ਚੋ ਕੇ ਤਸੱਲੀ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।